ਭਗਤ ਰਵਿਦਾਸ ਜੀ ਜੁੱਤੀਆਂ ਗੰਢਦੇ ਪਏ ਨੇ। ਕਿਰਤ ਸੀ ਗੁਰਮੁਖੋ। ਕੋਈ ਸਾਧੂ ਕਹਿ ਲੋ, ਕੋਈ ਮਹਾਤਮਾ ਆਇਆ, ਵੇਖਿਆ ਭਗਤ ਜੀ ਸੇਵਾ ਬੜੀ ਕਰਦੇ ਨੇ ਆਉਂਦੇ ਜਾਂਦਿਆਂ ਦੀ, ਪਰ ਮਾਇਆ ਦਾ ਬਹੁਤਾ ਇੱਥੇ ਪ੍ਰਬੰਧ ਨਹੀਂ, ਭਾ ਬਹੁਤੀ ਮਾਇਆ ਨਹੀਂ ਇਹਨਾਂ ਦੇ ਕੋਲ। ਇੱਕ ਕੱਪੜੇ ਦੇ ਵਿੱਚੋਂ ਇੱਕ ਪਾਰਸ ਦਾ ਟੁਕੜਾ ਕੱਢਿਆ। ਆਖਣ ਲੱਗੇ, ਭਗਤ ਜੀ ਤੁਸੀਂ ਵੀ ਕੀ ਯਾਦ ਕਰੋਗੇ, ਤੁਹਾਨੂੰ ਅੱਜ ਮੈਂ ਉਹ ਚੀਜ਼ ਦੇ ਕੇ ਚੱਲਿਆ ਜਿਹਦੇ ਨਾਲ ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਇਹ ਪਾਰਸ ਹੈ ਪਾਰਸ, ਕਿਸੇ ਲੋਹੇ ਨੂੰ ਵੀ ਲਾ ਦੋਗੇ ਨਾ ਉਹ ਵੀ ਸੋਨਾ ਬਣ ਜਾਵੇਗੀ। ਇਹ ਲੈ ਲਓ ਤੁਸੀਂ, ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਭਗਤ ਜੀ ਕਹਿੰਦੇ, ਇਹ ਮੇਰੇ ਕਿਸ ਕੰਮ ਦੀ, ਜੋ ਮੈਨੂੰ ਪਰਮੇਸ਼ਰ ਨੇ ਦਿੱਤਾ ਹੈ ਨਾ ਮੈਂ ਉਹਦੇ 'ਚ ਖੁਸ਼ ਹਾਂ, ਹਰ ਵੇਲੇ ਮੈਂ ਉਹਦਾ ਸ਼ੁਕਰਾਨਾ ਕਰਦਾ ਹਾਂ। ਮੈਂ ਦਸਾਂ ਨੌਂ ਦੀ ਕਿਰਤ ਕਰਕੇ ਆਪ ਵੀ ਛਕਦਾ ਹਾਂ, ਆਪਣੇ ਪਰਿਵਾਰ ਨੂੰ ਵੀ ਛਕਾਉਂਦਾ ਹਾਂ, ਤੇ ਆਉਂਦੇ ਜਾਂਦੇ ਦੀ ਪਰਮੇਸ਼ਰ ਮੇਰੇ ਕੋਲ ਸੇਵਾ ਵੀ ਲੈਂਦੇ ਨੇ। ਨਹੀਂ ਭਗਤ ਜੀ ਲੈ ਲਓ, ਤੁਹਾਡੇ ਕੰਮ ਆਏਗੀ ਇਹ ਪਾਰਸ, ਤੁਹਾਡੇ ਕੰਮ ਆਏਗੀ। ਜਦੋਂ ਖਹਿਰੇ ਪੈ ਗਿਆ ਉਹ ਮਹਾਤਮਾ, ਉਹ ਸਾਧੂ, ਤਾਂ ਭਗਤ ਜੀ ਕਹਿੰਦੇ ਫਿਰ ਰੱਖ ਦਿਓ। ਉਹ ਪਾਰਸ ਦਾ ਟੁਕੜਾ ਨਾ ਛੰਨ ਦੇ ਵਿੱਚ ਉੱਥੇ ਟੰਗਤਾ ਉਹਨੇ। ਕਹਿੰਦਾ ਭਗਤ ਜੀ ਆਹ ਟੰਗਿਆ ਜੇ ਮੈਂ, ਜਦੋਂ ਵਿਹਲੇ ਹੋਗੇ ਨਾ ਜਿੰਨਾ ਤੁਹਾਡੇ ਕੋਲ ਲੋਹਾ ਹੈ ਨਾ ਉਹਨੂੰ ਲਾ ਕੇ ਸੋਨਾ ਬਣਾ ਲਿਓ। ਫਿਰ ਉਹ ਮਹਾਤਮਾ ਸਾਧੂ ਡੇਢ ਦੋ ਸਾਲ ਬਾਅਦ ਆਉਂਦਾ ਹੈ, ਮਨ 'ਚ ਸੋਚਦਾ ਹੁਣ ਤੇ ਭਗਤ ਜੀ ਬੜੇ ਅਮੀਰ ਬਣ ਗਏ ਹੋਣਗੇ, ਬੜੇ ਵੱਡੇ ਮਹਿਲ ਪਾ ਲਏ ਹੋਣਗੇ ਹੁਣ। ਸਤਸੰਗੀ ਜਦੋਂ ਉਹ ਸਾਧੂ ਆਉਂਦਾ ਕੀ ਵੇਖਦਾ, ਉਸੇ ਤਰ੍ਹਾਂ ਭਗਤ ਜੀ ਜੁੱਤੀਆਂ ਗੰਢਦੇ ਪਏ ਨੇ, ਪਰਮੇਸ਼ਰ ਦੀ ਬੰਦਗੀ ਪਏ ਕਰਦੇ ਨੇ ਨਾਲ ਨਾਲ। ਕਹਿੰਦਾ ਭਗਤ ਜੀ ਇਹ ਕੀ, ਤੁਹਾਨੂੰ ਐਡਾ ਕੀਮਤੀ ਪਾਰਸ ਦਾ ਟੁਕੜਾ ਦੇ ਕੇ ਗਿਆ ਸਾਂ ਮੈਂ, ਪਾਰਸ ਦੇ ਕੇ ਗਿਆ, ਤੁਸੀਂ ਅਜੇ ਵੀ ਜੁੱਤੀਆਂ ਗੰਢਦੇ ਪਏ ਹੋ, ਉਹ ਪਾਰਸ ਕਿੱਥੇ ਹੈ? ਤਾਂ ਅੱਗੋਂ ਭਗਤ ਜੀ ਬੜੀ ਨਿਮਰਤਾ ਦੇ ਨਾਲ ਆਖਣ ਲੱਗੇ, ਉਹ ਭਲਿਆ ਮੇਰੇ ਉਹ ਕਿਸ ਕੰਮ ਦਾ, ਜਿੱਥੇ ਤੂੰ ਰੱਖ ਕੇ ਗਿਆ ਸੀ ਉੱਥੇ ਹੀ ਹੋਣਾ। ਤੇ ਉਹਨੇ ਕੀ ਵੇਖਦਾ, ਜਿੱਥੇ ਉਹਨੇ ਟੰਗਿਆ ਸੀ ਨਾ ਉੱਥੇ ਹੀ ਟੰਗਿਆ ਹੋਇਆ ਜੀ। ਉਹ ਸਾਧੂ ਨੇ ਵੀ ਭਗਤ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਐਡੇ ਮਾਇਆ ਤੋਂ ਨਿਰਲੇਪ ਭਾਗਾਂ ਵਾਲਿਓ, ਜੋ ਰੱਬ ਦੇ ਪਿਆਰੇ ਹੁੰਦੇ ਨੇ, ਭਗਤ ਜਨ ਹੁੰਦੇ ਨੇ, ਉਹਨਾਂ ਦੇ ਹਿਰਦੇ 'ਚ ਨਾਮ ਵਸਦਾ ਹੈ। ਨਾਮ, ਉਹ ਨਾਮ ਦੇ ਵਪਾਰੀ ਹੁੰਦੇ ਨੇ, ਨਾਮ ਦਾ ਵਣਜ ਕਰਦੇ ਨੇ।